ਜਾ ਰਿਹਾ ਤੇ ਕਿਹਨੂੰ ਮਰੀਂ ਹਾਂਜੀ ਕੀ ਨਾਮ ਆ ਮੇਰਾ ਨਾਮ ਵਿਜੇ ਸਿੰਘ ਹੈ ਜੀ ਕਿੱਥੇ ਰਹੋ ਮੈਂ ਲੇਬਰ ਕਲੋਨੀ ਗੇਟ ਕੀ ਮੈਨੇ ਨਾ ਕੀ ਗੱਲ ਬਾਤ ਹੋਈ ਜਿਹੜੀ ਗੱਡੀ ਸਰ ਮੈਂ ਨਾ ਰਾਤੀ 12 ਵਜੇ ਸਵਾਰੀ ਲਾ ਕੇ ਆਇਆ ਸੀ ਡ੍ਰੌਪ ਕਰਕੇ ਜੰਡੇ ਵਾਲੇ ਡ੍ਰੌਪ ਕਰਕੇ ਆ ਅਕਸਰ ਮੇਰੀ ਗੱਡੀ 'ਚ ਰੋ ਹੀ ਲੱਗਦੀ ਹੈ ਡੇਲੀ ਬੇਨਾਂਗਾ ਕੈਮਰੇ ਲੱਗੇ ਹੋਏ ਬਗੈਰਾ ਇੱਥੇ ਰੋ ਹੀ ਮੇਰੀ ਗੱਡੀ ਲੱਗਦੀ ਮੇਰੇ ਪਹਿਲਾਂ ਮੈਂ ਪੁਰਾਣੀ ਗੱਡੀ ਚਲਾਉਂਦਾ ਸੀ ਛੋਟੀ ਗੱਡੀ ਉੱਤੇ ਮੈਂ ਡਰਾਈਵਰ ਰੱਖਿਆ ਹੋਇਆ ਠੀਕ ਆ ਛੋਟੀ ਗੱਡੀ ਆ ਉਹ ਗੱਡੀ ਮੇਰੀ ਪਹਿਲਾਂ ਪੁਰਾਣੀ ਸੀ ਮੈਂ 2 ਮਹੀਨੇ ਤੋਂ ਨਵੀਂ ਗੱਡੀ ਲਈ ਆ 2-3 ਮਹੀਨੇ ਹੋ ਗਏ ਮੈਂ ਨਵੀਂ ਗੱਡੀ ਲਈ ਆ ਗੱਡੀ ਮੇਰੀ ਅਕਸਰ ਇੱਥੇ ਹੀ ਲੱਗਦੀ ਆ ਪਤਾ ਨਹੀਂ ਲੋਕਾਂ ਕੋ ਦੇਖ ਕੇ ਜੜੀ ਨਹੀਂ ਗਈ ਤੇ ਉਹਨਾਂ ਨੇ ਆਣ ਕੇ ਇੱਥੇ ਅੱਗ ਲਾਤੀ ਦੋ ਅਣਪਛਾਤੇ ਲੜਕੇ ਆਏ ਆ ਉਹਨਾਂ ਨੇ ਗੱਡੀ ਦੇ ਉੱਤੇ ਤੇਲ ਪਾ ਕੇ ਅੱਗ ਲਾਤੀ ਐ ਤੇ ਸਾਨੂੰ ਇਨਸਾਫ ਚਾਹੀਦਾ ਪੁਲਿਸ ਤੋਂ ਕਿੰਨਾ ਥੇਰ ਹੋ ਗਿਆ ਇੱਥੇ ਗੱਡੀ ਚਲਾਦੇ ਨੂੰ ਤੁਸੀਂ ਤੇ ਗੱਡੀ ਨਵੀਂ ਸੀ ਹਾਂਜੀ ਗੱਡੀ ਤਾਂ ਨਵੀਂ ਹੀ ਸਰਲ ਹੈ ਪਹਿਲੀ ਗੱਡੀ ਕਿੰਨਾ ਥੇਰ ਹੋ ਗਿਆ ਥੇ ਕਈ ਤੇਲੇ ਦੇ ਸਾਨੂੰ 4-5 ਸਾਲ ਹੋ ਗਏ ਗੱਡੀ ਖੜੀ ਕਰ ਕੋਈ ਇਦਾਂ ਦੀ ਵਾਰਦਾਤ ਨਹੀਂ ਕੋਈ ਗੱਡੀ ਨੂੰ ਚਰੀਟ ਤੱਕ ਨਹੀਂ ਗੱਡੀ ਲੱਗੀ ਵੀ ਨਹੀਂ ਆ ਹੁਣ ਨਵੀਂ ਗੱਡੀ ਮੈਂ ਹੁਣ ਨਵੀਂ ਗੱਡੀ ਲਈ ਨਵੀਂ ਗੱਡੀ ਦਾ ਕੰਮ ਕਰ ਨਵੀਂ ਗੱਡੀ ਦਾ ਲੋਕਾਂ ਕੋਲ ਵੇਖ ਕੇ ਜਰਿਆ ਨਹੀਂ ਗਿਆ ਕਿੰਨਾ ਕੁ ਨੁਕਸਾਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਕੀ ਤੇ ਸ਼ੱਕ ਹੈਗਾ ਜਾਂ ਕੋਈ ਪੁਰਾਣੀ ਰੰਜਿਸ਼ ਬਾਜੀ ਨਹੀਂ ਕੋਈ ਨਾ ਕੋਈ ਰੰਜਿਸ਼ ਬਾਜੀ ਨਹੀਂ ਕਦੀ ਲੜਾਈ ਝਗੜਾ ਕੀਤਾ ਨਹੀਂ ਇਦਾਂ ਦਾ ਕੋਈ ਕੰਮ ਅੱਛਾ ਹਾਂਜੀ ਬੇਨਤੀ ਕਰਦੇ ਹਾਂ ਹਾਂਜੀ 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 ਕੀ ਲਾ ਆਪਣੀਆਂ ਗੱਡੀਆਂ ਟੈਕਸੀ ਦਾ ਕੰਮ ਹੈ ਆਪਣਾ ਸਾਰਾ ਟੈਕਸੀ ਦਾ ਕੰਮ ਹਾਂਜੀ ਹਾਂਜੀ ਕੀ ਲੱਗਦਾ ਕਿ ਅਬ ਕੇ ਕੋ ਵੇਖ ਕੇ ਜਰਿਆ ਨਹੀਂ ਜਾਂ ਵੀ ਨਵੀਂ ਗੱਡੀ ਲਈ ਹਾਂਜੀ ਲੋਕਾਂ ਕੋ ਵੇਖ ਕੇ ਜਰਿਆ ਨਹੀਂ ਗਿਆ ਬੜੇ ਚਿਰ ਦੇ ਲੋਕੀ ਛੱਡਦੇ ਆ ਤੇ ਵੇਖ ਕੇ ਜਰਿਆ ਨਹੀਂ ਗਿਆ ਤੇ ਕਿਸੇ ਨੂੰ ਭੇਜ ਕੇ ਜਾਂ ਆਪ ਆਏ ਆ ਅੱਗ ਲਾ ਕੇ ਮੂੰਹ ਬਨ ਕੇ ਅੱਗ ਲਾ ਗਏ ਸਾਨੂੰ ਚਾਹੀਦਾ ਪੁਲਿਸ ਕੋ ਇਨਸਾਫ ਚਾਹੀਦਾ ਆਪਾਂ ਪੁਲਿਸ ਨੂੰ ਹਾਂਜੀ ਪੁਲਿਸ ਕੋ ਕੰਪਲੇਨਟ ਕੀਤੀ ਆਪਾਂ ਸੁਵਿੰਦਰ ਸਿੰਘ ਜੀ ਐਸਆਈ ਆ ਉਹ ਮੌਕਾ ਵੇਖ ਕੇ ਗਏ ਆ ਰਾਤੀ ਵੀ ਤੇ ਹੁਣ ਥੋੜਾ ਜਿਹਾ ਡਿਊਟੀ ਤੇ ਆਏ ਨਹੀਂ ਆ ਤੇ ਉਹ ਕਹਿੰਦੇ ਕਿ ਆ ਕੇ ਤੇ ਆਪਾਂ ਮੌਕਾ ਵੇਖ ਕੇ ਫੇਰ ਜਾਂਨੇ ਫਿਰ ਆਪਾਂ ਕੋਮਪਲੇਨਟ ਦੇ ਲਈ ਰਾਜਕੌਰ ਜੀ ਤੇ ਕੀ ਗੱਲਬਾਤ ਹੋਈ ਜਿਹੜੀ ਡੇੜਾ ਵੇ ਨਾਲ ਕੇ ਜੇ ਕਰੇ ਸੁੱਤਾ ਵਾ ਟੈਕਸੀ ਡਰਾਈਵਰ ਹੈਗੇ ਆ ਕੇ ਡਰਾਈਵਰ ਤੋਂ ਕਰਕੇ ਆਏ ਆ ਡ੍ਰੋਪ ਤੇ ਆ ਕੇ ਬੂਹਾ ਖੜਕਾਇਆ ਮੈਂ ਬੂਹਾ ਖੋਲਿਆ ਬੱਚਾ ਜੇ ਆ ਕੇ ਸੁੱਤਾ ਹੀ ਆ ਤੇ 1 ਘੰਟੇ ਬਾਅਦ ਅੱਧੇ ਘੰਟੇ ਬਾਅਦ ਗਵਾਂਡੀਆਂ ਨੇ ਰੋਲਾ ਪਾਤਾ ਵਾ ਵੀ ਤੁਹਾਡੀ ਗੱਡੀ ਕੋ ਅੱਗ ਲੱਗ ਗਈ ਆ ਅਸੀਂ ਬਾਹਰ ਆ ਕੇ ਦੇਖਿਆ ਮੈਂ ਬੇਟੇ ਕੋ ਬਾਤ ਚੁਠਾਇਆ ਪਹਿਲਾਂ ਮੈਂ ਦੇਖਿਆ ਆ ਕੇ ਵੀ ਅੱਗ ਲੱਗੀ ਗੱਡੀ ਨੂੰ ਬੇਟਾ ਤੇਰੀ ਗੱਡੀ ਕੋ ਅੱਗ ਕਿਵੇਂ ਲੱਗ ਗਈ ਉਹਦਾ ਮੈਨੂੰ ਪਤਾ ਨਹੀਂ ਤੇ ਆ ਕੇ ਦੇਖਿਆ ਫਿਰ ਲੋਕਾਂ ਨੇ ਆਂਡ ਗਵਾਂਡ ਆ ਕੇ ਦਵਾ ਦਵਾ ਬਜਾਈ ਬਾਤ ਪਤਾ ਲੱਗਿਆ ਕਿੱਦਾਂ ਲੱਗੀ ਆ ਸਾਨੂੰ ਨਹੀਂ ਬੇਟਾ ਪਤਾ ਵੀ ਕਿਤਰਾ ਲੱਗੀ ਕਿਤਰਾ ਨਹੀਂ ਹੁਣ ਰਾਤ ਦਾ ਬਿਖਾਇਆ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਆ ਕੀ ਨਹੀਂ ਕਹਿ ਸਕਦੇ ਉਹ ਵੀਡੀਓ ਆਈ ਸੰਗ ਵੀਡੀਓ ਕੋਈ ਆਈ ਆ ਜਾਂ ਨਹੀਂ ਆਈ ਇਹ ਹੁਣ ਬੇਟੇ ਨੇ ਦੇਖੀ ਆ ਪਤਾ ਨਹੀਂ ਮੈਨੂੰ ਆਂਟੀ ਵੀਡੀਓ ਆਈ ਉਹਦੇ ਚ ਕੀ ਆਇਆ ਜੀ ਦੋ ਬੱਚੇ ਆਏ ਆ ਇੱਕ ਪਤਲਾ ਜੇ ਇੱਕ ਭਾਰਾ ਵਾ ਮੋਟਰਸਾਈਕਲ ਤੇ ਆਏ ਆ ਪਹਿਲਾਂ ਦੋ ਚੱਕਰ ਇਹਨੂੰ ਲਾਏ ਦੋ ਇਹਨੂੰ ਲਾਏ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਟਾਇਰ ਦੋ ਲੈ ਉਹਨਾਂ 'ਚ ਪٹرول ਪਾਇਆ ਵਾ ਉਹਨਾਂ ਚ ਪੈਟਰੋਲ ਪਾ ਕੇ ਗੱਡੀ ਦੇ ਥੱਲੇ ਰੱਖਿਆ ਫੇਰ ਮੁੜ ਕੇ ਗੱਡੀ ਦੇ ਆਲੇ-ਦੁਆਲੇ ਤੇਲ ਸਛਣਕ ਕੇ ਫੇਰ ਅੱਗ ਲਾਤੀ ਇਹਨਾਂ ਨੇ ਸਾਨੂੰ ਉਹਨਾਂ ਦਾ ਪਤਾ ਨਹੀਂ ਕਿ ਕੌਣ ਬੰਦੇ ਕੌਣ ਨਹੀਂ ਮੂੰਹ ਬੱਦੇ ਹੋਏ ਆ ਨਹੀਂ ਪਛਾਣ ਚ ਹੈਗੇ ਸਾਡੂ ਤੇ ਕੁਝ ਕੰਪਲੇਟ ਰਾਤੀ ਵੀ ਅਸੀਂ ਕੀਤੀ ਰਾਤੀ ਵੀ ਬਿਆਨ ਲੈ ਪੁਲਿਸ ਵਾਲਿਆਂ ਨੇ ਸਾਡੇ ਹੁਣ ਵੀ ਗਏ ਆ ਦਰਖਾਸਤ ਲਿਖਾਉਣ ਹੁਣ ਕਹਿੰਦੇ ਡਿਊਟੀ ਤੇ ਨਹੀਂ ਹੈਗੇ ਲੱਗਦਾ ਆਂ ਟੀ ਤੁਹਾਡੇ ਮੁੰਡੇ ਨੂੰ ਨਵੀਂ ਗੱਡੀ ਲਈ ਤਦ ਹੋ ਗਿਆ ਹਾਂਜੀ ਬਹੁਤ ਬਹੁਤ ਲੋਕੀ ਛੜਦੇ ਸਾਡੇ ਬੱਚਿਆਂ ਦੀ ਤਰੱਕੀ ਵੇਖਣਾ ਚਾਹੁੰਦੇ ਨੇ ਆਣੇ ਆਣੇ ਬਹੁਤ ਸਾਡੇ ਨਾਲ ਮੱਲੇਦਾਰ ਬਹੁਤ ਉਮਤਰੇ ਆ ਪੁਰਾਣੀ ਰੰਜਿਸ਼ ਹੈਗੀ ਰੰਜਤ ਕੇ ਸੇਨਾਨੀ ਬੇਟਾ ਮੇਰੀ ਇੱਕ ਬੇਟਾ ਮੇਰਾ ਬਾਹਰ ਆ ਇਹ ਟੈਕਸੀ ਡਰਾਈਵਰ ਆ ਪਹਿਲਾਂ ਪੁਰਾਣੀ ਗੱਡੀ ਚਲਾਉਂਦਾ ਹੁਣ ਨਵੀਂ ਗੱਡੀ ਚਲਾ ਰਿਹਾ ਵਾ ਤੇ ਕੋਈ ਨਹੀਂ ਵੇਖ ਕੇ ਜਾ ਲੈ ਗਿਆ ਵੇਖ ਕੋਈ ਨਹੀਂ ਜਰਿਆ ਗਿਆ ਠੀਕ